ਥੋੜਾ ਥੋੜਾ ਪਾਣੀ ਲੱਗਦਾ ਰਵੇ ਨਾ ਤੇ ਫੇਰ ਹੀ ਚੀਜ਼ ਹੁੰਦੀ ਆ। ਮੈਂ ਤਾਂ ਸੋਚਿਆ ਇੱਕ ਵਾਰੀ ਪਾਣੀ ਲਾ ਦਿੰਨੀ ਪੈਪ ਨਾਲ, ਪਰ ਜੇ ਇੱਕ ਵਾਰੀ ਲਾਤਾ ਨਾ ਤੇ ਭਿੰਡੀਆਂ ਘੱਟ ਨਿਕਲਣੀਆਂ ਵਾ। ਭਿੰਡੀਆਂ ਤਾਂ ਅੱਗੇ ਭੜਾਸ 'ਚ ਹੀ ਹੁੰਦੀਆਂ ਵਾ। ਚੱਲ ਇੰਨਾ ਇੰਨਾ ਪਾ ਦਿੰਨੀ ਆ। ਜੋਤ ਦੀ ਆਵਾਜ਼ ਆਉਣ ਡਈ ਆ ਰੋਣ ਦੀ। ਇਹਨੂੰ ਕੀ ਹੋ ਗਿਆ ਹੁਣ ਬਾਹਰ? ਸਕੂਲੋਂ ਆਈ ਆ ਤਾਂ ਸਕੂਲੋਂ ਆਉਂਦਿਆਂ ਵੇਲਾ ਰੋਣ ਡੈ ਪਈ ਆ। ਇੱਕ ਤੇ ਕੁੜੀ ਦਾ ਵੀ ਕੁੱਖ ਨਹੀਂ ਹਾਲ, ਪਤਾ ਨਹੀਂ ਇਹਨੂੰ ਕੀ ਹੁੰਦਾ ਰਹਿੰਦਾ ਵਾ। ਵੇਖਾਂ ਭਲਾ ਇਹਨੂੰ ਪਹਿਲਾਂ। ਆਹ ਵੇਖ ਕੀ ਕਰਨ ਡਈ ਆ।
ਰੁਕ, ਜੇ ਜੋਤ ਨੂੰ ਇੱਕ ਹੂਟਾ ਲੈਣ ਦਿੰਦਾ, ਕੀ ਹੋ ਜਾਣਾ ਸੀ?
ਤੁਸੀਂ ਆਪਣਾ ਸਾਈਕਲ ਲੈ ਕੇ ਆਓ।
ਤੇ ਚੱਲ ਤੂੰ ਇਹ ਸਾਈਕਲ ਇੱਕ ਵਾਰੀ ਉਹਨੂੰ ਲੈਣ ਦਿੰਦਾ ਹੂਟਾ।
ਮੇਰੇ ਮੰਮਾ ਨੇ ਗੁੱਸੇ ਹੋਇਆ ਕਿ ਤੁਹਾਨੂੰ ਸਾਈਕਲ ਨਹੀਂ ਦੇਣਾ।
ਮੰਮਾ ਨੇ ਨੀ ਕਿਉਂ ਕਿਹਾ ਹੋਣਾ, ਆਪੇ ਨੀ ਤੂੰ ਦਿੰਦਾ, ਆਪਾਂ ਵੀ ਤੈਨੂੰ ਆਪਣੀ ਵਾਰੀ ਖਿਡੌਣੇ ਦਿੰਨੇ ਆ।
ਤੇ ਪਰ ਮੈਂ ਆਪਣਾ ਲੈ ਕੇ ਆਓ ਸਾਈਕਲ।
ਆਪਣਾ ਵੀ ਆਪਾਂ ਲੈ ਆਈ ਹੋਣਾ, ਤੂੰ ਉਹਦੇ ਦਿੰਦਾ ਤੇ ਕੀ ਹੋਣਾ ਸੀ?
ਮੈਂ ਨਹੀਂ ਦੇਣਾ।
ਹੁਣ ਵੇਖੀ ਉਹਨੇ ਅੰਦਰ ਜਾ ਕੇ ਨਾ ਮੰਮਾ ਨੂੰ ਦੱਸਣਾ ਤੇ ਮੰਮਾ ਨੇ ਵੇਖੀ ਫਿਰ ਤੇਰੇ ਦੁਆਲੇ ਹੋਣਾ।
ਜਾ ਦੱਸ ਦੇ।
ਤੇਰੇ ਨਾਲ ਤੇ ਬੋਲਣ ਹੀ ਐਵੇਂ ਆ।
ਤੇ ਨਾ ਬੋਲ, ਤੇਰੇ ਨਾਲ ਕੌਣ ਬੋਲਣ ਡਿਆ?
ਬਕਵਾਸ ਹੀ ਕਰ।
ਇਹਨਾਂ ਕੋਲ ਆਪਣੇ ਸਾਈਕਲ ਲੈਣ ਦੇ ਪੈਸੇ ਹੈ ਨਹੀਂ ਤੇ ਦੂਜਿਆਂ ਦੇ ਸਾਈਕਲ ਮੰਗਦੀਆਂ ਫਿਰਦੀਆਂ ਵਾ। ਹੈ ਤੇ ਇਹਨਾਂ ਕੋਲ ਕੱਖ ਹੈ ਨਹੀਂ, ਗਰੀਬ ਲੋਕ। ਕਿਸ ਕੋ ਮੰਗਦੇ ਸਾਈਕਲ ਲੈਂਦੇ ਰਹਿੰਦੇ ਆ। ਆਪਣੇ ਸਾਈਕਲ ਲੈ ਕੇ ਆਉਣ ਜਰਾ ਕੁ, ਫਿਰ ਪਤਾ ਲੱਗੇ ਇਹਨਾਂ ਨੂੰ।
ਲੈ, ਹੁਣ ਜੋਤ ਨੂੰ ਪਤਾ ਨਹੀਂ ਕੀ ਹੋ ਗਿਆ ਈ ਓ, ਸੰਘ ਅੜਦੀ ਚਲ ਗਈ ਓ। ਬਾਹਰ ਵੇਖਾਂ ਤਾਂ ਸਹੀ, ਏਕਮ ਆਇਆ ਹੋਣਾ, ਕੋਈ ਨਾ ਕੋਈ ਸ਼ੈਤਾਨੀ ਡੇ ਹੋਣੇ ਕਰਨ। ਨੂਰ।
ਹਾਂਜੀ।
ਕੀ ਹੋਇਆ ਪੁੱਤ? ਜੋਤ ਰੋਂਦੀ ਅੰਦਰ ਚਲ ਗਈ ਆ।
ਮੰਮਾ, ਉਹ ਏਕਮ ਨੇ ਸਾਈਕਲ ਨਹੀਂ ਦਿੱਤਾ ਤੇ ਉਹ ਤਾਂ ਰੋਣ ਡਈ।
ਏਕਮ ਸਾਈਕਲ ਲੈ ਕੇ ਆਏ?
ਹਾਂਜੀ, ਤੇ ਉਹ ਆਂਹਦੀ ਮੈਂ ਚਲਾਉਣਾ ਤੇ ਏਕਮ ਨੇ ਦਿੱਤਾ ਨਹੀਂ।
ਉਹ ਤਾਂ ਇੰਨਾ ਵੱਡਾ ਸਾਈਕਲ ਵਾ, ਇਹਨੇ ਕਿੱਥੋਂ ਨਿੱਕੀ ਜਿਹੀ ਨੇ ਚਲਾ ਲੈਣਾ? ਕਿਉਂ ਏਦਾਂ ਜਿੱਦ ਕਰਦੀ ਹੁੰਦੀ ਏ?
ਮੈਨੂੰ ਕੀ ਪਤਾ, ਤੁਹਾਡੇ ਸਾਹਮਣੇ ਆ ਹੁਣ।
ਹੁਣ ਵੜ ਗਈ ਆ ਨਾ ਅੰਦਰ ਇਹ?
ਹਾਂਜੀ।
ਤੈਨੂੰ ਪਤਾ ਤਾਂ ਹੈਗਾ ਉਹਦੀ ਸ਼ੈਤਾਨੀ ਬੜੀ ਆ। ਤੇ ਨਾਲੇ ਏਕਮ ਤੈਨੂੰ ਪਤਾ ਆਪਣਾ ਨਵਾਂ ਸਾਈਕਲ ਵਾ, ਉਹ ਦਿੰਦਾ ਵਾ ਕਿਸੇ ਨੂੰ ਚਲਾਉਣ ਵਾਸਤੇ?
ਉਹਨੇ ਤੇ ਦੇਣਾ ਨਹੀਂ, ਤੁਸੀਂ ਸਾਨੂੰ ਨਵਾਂ ਜਾਂ ਪੁਰਾਣਾ ਲੈ ਦੋ ਪਰੇ।
ਪੁੱਤ ਮੈਂ ਲੈ ਦੂੰਗੀ, ਤੈਨੂੰ ਪਤਾ ਨਵਾਂ 4-5 ਹਜ਼ਾਰ ਦਾ ਸਾਈਕਲ ਆਉਂਦਾ ਵਾ। ਤੇ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਤੁਹਾਡੇ ਥੋੜੇ ਥੋੜੇ ਪੈਸੇ ਜਿਹੜੇ 10-10, 20-20 ਕੀਤੇ ਆ ਨਾ, 700-800 ਰੁਪਈਆ ਹੋ ਗਿਆ ਵਾ, ਤੇ 1000-1500 ਹੋਰ ਹੋ ਗਿਆ, ਤੇ ਕੋਈ ਗੱਲ ਨਹੀਂ, ਜੇ ਨਵਾਂ ਨਾ ਹੋ ਤੇ ਮੈਂ ਚੱਲਦਾ ਲੈ ਦੂੰਗੀ। ਪਰ ਇੰਨੀ ਕਾਹਲੀ ਥੋੜਾ ਕਰੀਦੀ ਹੋਈਦੀ ਆ। ਕਿਸੇ ਦੇ ਵੱਲ ਵੇਖ ਕੇ ਤੇ ਪੁੱਤ ਖੂਹ ਥੋੜਾ ਛਾਲ ਮਾਰ ਲਈਦੀ ਕਿ ਆਪਾਂ ਵੀ ਉਹ ਚੀਜ਼ ਲੈਣੀ ਲੈਣੀ ਆ।
ਮੰਮਾ, ਸਾਰਿਆਂ ਨਿਆਣਿਆਂ ਕੋਲ ਹੈਗੇ, ਸਾਡੇ ਦੋਵਾਂ ਕੋਲ ਨਹੀਂ ਹੈਗੇ ਬਸ।
ਕੋਈ ਗੱਲ ਨਹੀਂ ਪੁੱਤ, ਮੈਂ ਆਪੇ ਤੈਨੂੰ ਸਾਈਕਲ ਲੈ ਦੇਣਾ ਵਾ। ਏਦਾਂ ਜਿੱਦ ਨਹੀਂ ਕਰੀਦੀ ਹੋਈਦੀ। ਨਾਲੇ ਹੁਣ ਤੂੰ ਏਡੀ ਵੱਡੀ ਹੋ ਗਈ ਆ, ਇਹ ਥੋੜਾ ਸਾਈਕਲ ਹੀ ਚਲਾਉਣੇ ਆ। ਜੇ ਉਹਦੀ ਗੱਲ ਆ ਤੇ ਕੋਈ ਗੱਲ ਨਹੀਂ, ਉਹਨੂੰ ਕੋਈ 1000-1200 ਦਾ ਨਿੱਕਾ ਜਿਹਾ ਆਉਂਦਾ ਨਾ, ਤੇ ਉਹਨੂੰ ਮੈਂ ਸਾਈਕਲ ਲਿਆ ਦੂੰਗੀ। ਪੁਰਾਣਾ ਕਿਤੋਂ ਲਿਆ ਦੂੰਗੀ, ਆਪੇ ਬਾਅਦ ਚ ਮਾੜਾ ਮੋਟਾ ਠੀਕ ਕਰਾ ਦਾਂਗੇ। ਤੇ ਜਾ ਵੇਖ ਉਹਨੂੰ ਕੀ ਗੱਲ ਵਾ, ਜਾ ਪਾਣੀ ਪੂਣੀ ਦੇ ਉਹਨੇ। ਗਰਮੀ ਚ ਸਕੂਲੋਂ ਆਈ ਆ ਤੇ ਫੇਰ ਖਪੀ ਤਪੀ ਹੋਣੀ ਆ। ਇਹਦਾ ਵੀ ਕੁਛ ਨਹੀਂ ਹਾਲ ਕੁੜੀ ਦਾ।
ਭੱਜ ਗਿਆ ਲੱਗਦਾ। ਮੁੰਡੇ ਦਾ ਵੀ ਕੁੱਖ ਨਹੀਂ ਹਾਲ, ਜਿਹਦਾ ਸਾਈਕਲ ਹੀ ਚਲਾਉਣ ਦਿੰਦਾ ਮਾਸਾ। ਇਹਨੇ ਕਿਹੜਾ ਸ਼ੈਤਾਨ ਨੇ ਚਲਾਉਣਾ ਸੀ, ਰੇੜ ਰੂੜ ਕੇ ਆ ਜਾਣਾ ਤੇ ਨਿਆਣੇ ਦੀ ਰੀਝ ਪੂਰੀ ਹੋ ਜਾਂਦੀ ਹੈ। ਮੇਰੀ ਤੇ ਕਿਸਮਤ ਇਦਾਂ ਦੀ ਆ ਕਿ ਮੈਂ ਤੈਨੂੰ ਸਾਈਕਲ ਵੀ ਨਹੀਂ ਵਿਚਾਰੀ ਨੂੰ ਲੈ ਕੇ ਦੇ ਸਕਦੀ। ਨਿੱਕੀਆਂ ਨਿੱਕੀਆਂ ਚੀਜ਼ਾਂ ਦੀਆਂ ਰੀਝਾਂ ਨਹੀਂ ਇਹਨਾਂ ਦੇ ਪੂਰੀਆਂ ਕਰ ਸਕਦੀ। ਜੇ ਅੱਜ ਉਹੀ ਪਿਓ ਹੁੰਦਾ ਤੇ ਨਿਆਣੇ ਚੀਜ਼ ਮੂੰਹੋਂ ਬਾਅਦ ਚ ਮੰਗਦੇ, ਪਹਿਲਾਂ ਪੂਰੀ ਹੁੰਦੀ ਸੀ। ਪਰ ਹੁਣ ਮੈਂ ਕੀ ਕਰਾਂ? ਚੱਲ ਨੂਰ ਗਈ ਤੇ ਹੈਗੀ ਆਰੇ ਲਾਉਣ, ਵੇਹਨੇ ਕੀ ਕਰਦੀ। ਮੈਂ ਪਾ ਲਾਂ ਫਿਰ ਪਾਣੀ ਬੂਟਿਆਂ ਨੂੰ।
ਵੇਖਾਂ, ਆ ਬੰਦੇ ਨੇ ਤੇ ਨਾ ਸਕੂਟਰੀ ਦੀ ਵੀ ਜੱਖਣਾ ਪੁੱਟ ਛੱਡੀ ਆ। ਬੰਦਾ ਪੁੱਛੇ ਵੀ ਜੇ ਚਲਾਉਂਦੇ ਹੋ ਤੇ ਇਹਨੂੰ ਕਿਤੇ ਛਾਵੇਂ ਛੂਵੇਂ ਬੰਦਾ ਲਾ ਛੱਡਦਾ ਆ, ਪਰ ਨਾ, ਆਪਣਾ ਮੋਟਰਸਾਈਕਲ ਵੀ ਧੋਈ ਫਿਰਦੇ ਆ ਤੇ ਨਾਲ ਸਕੂਟਰੀ ਵੀ ਲੈ ਜਾਂਦੇ ਆ। ਪਰ ਹੁਣੇ ਕੋਈ ਮੰਗਣ ਆਏ ਨਾ ਤੇ ਉਸੇ ਵੇਲੇ ਕਿਸੇ ਨੂੰ ਇਹਨੇ ਨਾ ਨਹੀਂ ਕਰਨੀ ਤੇ ਝੱਟ ਫੜਾ ਦੇਣੀ ਇਹ ਚੀਜ਼ ਕੱਢ ਕੇ। ਅਗਲੇ ਕੁਆੜਾ ਕਰਕੇ ਹੱਥ ਫੜਾਉਂਦੇ ਹੁੰਦੇ ਆ ਮੁੜ ਕੇ। ਹੱਦ ਹੀ ਹੋ ਗਈ ਆ। ਮੈਂ ਹੀ ਜਵਾਬ ਦਵਾਂ ਲੋਕਾਂ ਨੂੰ ਤੇ ਦਵਾਂ, ਇਹਨਾਂ ਨਹੀਂ ਦੇਣਾ ਹੈਗਾ।
ਤਾਈ ਜੀ।
ਹਾਂ, ਦੱਸ।
ਤਾਈ ਜੀ, ਉਹ ਰਸੋਈ 'ਚ ਬਿਸਕਿਟ ਤੇ ਨਮਕੀਨ ਪਿਆ ਸੀ, ਕੋਈ ਆਇਆ ਸੀ ਘਰ?
ਆਹੋ, ਆਈ ਸੀ, ਭੂਆ ਤੇਰੀ ਆਈ ਸੀ। ਕਿਉਂ, ਤੂੰ ਕੀ ਕਹਿਣਾ ਵਾ?
ਭੂਈ ਸਾਨੂੰ ਬਿਨਾਂ ਮਿਲੇ ਫਿਰ ਚੱਲ ਗਈ।
ਨਹੀਂ, ਉਹ ਸਪੈਸ਼ਲ ਤੁਹਾਨੂੰ ਮਿਲਣ ਆਈ ਸੀ, ਜਿਹੜਾ ਤੁਹਾਨੂੰ ਮਿਲਣੋਂ ਬਿਨਾਂ ਹੀ ਚਲ ਗਈ ਆ। ਇਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਤੂੰ?
ਮੈਂ ਤੇ ਭੂਈ ਨੂੰ ਬੜੇ ਦਿਨਾਂ ਦੀ ਉਡੀਕਣ ਡਈ, ਨਾਲੇ ਮੰਮਾ ਨੇ ਸਾਨੂੰ ਦੱਸਿਆ ਵੀ ਨੀ ਭੂਈ ਆਈ ਸੀ।
ਤੇ ਭੂਈ ਨੇ ਕਿਹੜਾ ਮੈਨੂੰ ਪਹਿਲਾਂ ਹੀ ਫੋਨ ਕੀਤਾ ਸੀ ਦੱਸ ਦੇਣਾ ਵੀ ਮੈਂ ਆਉਣ ਲੱਗੀ ਆ? ਮੈਂ ਤੇ ਗਾੜੀ ਹਲਵਾਈ ਡਾਏ ਦੇ ਸੀ ਨਾ। ਨਹੀਂ, ਤੁਹਾਡੇ ਮਿਲਣ ਖੜੋਂ ਕੀ ਥੁੜਿਆ ਸੀ ਉਹਦਾ, ਹੈਂ? ਬਥੇਰੇ ਤੁਹਾਡੀ ਮਾਂ ਨਾਲ ਰੋਣੇ ਧੋਣੇ ਕਰ ਗਈ ਹੋਣੀ ਆ, ਅਜੇ ਤੁਹਾਡੀ ਬਾਕੀ ਸੀ ਵੀ ਤੁਸੀਂ ਰਹਿ ਗਈਆਂ ਉਹਦੇ ਕੰਨ 'ਚ ਵਾਲੀਆਂ ਪਾਉਣ ਵਾਲੀਆਂ। ਤੁਸੀਂ ਵੀ ਉਹ ਖਿਚੜੀਆਂ ਪਕਾਉਣੀਆਂ ਸੀ, ਜੋ ਮਾਂ ਕਰਦੀ ਉਹ ਤੁਸੀਂ ਕਰਨਾ ਸੀ।
ਤਾਈ ਜੀ, ਪਰ ਆਪਾਂ ਬੜੇ ਦਿਨਾਂ ਦੇ ਉਡੀਕਣ ਡੇ ਭੂਈ ਨੂੰ।
ਤੇ ਨਾਲੇ ਚੱਲ ਜਾਓ ਉਹਦੇ, ਜਾਓ ਮਗਰ, ਹਜੇ ਘਰ ਨਹੀਂ ਪਹੁੰਚੀ ਹੋਣੀ, ਮਗਰੇ ਚੱਲ ਜਾਓ, ਦੱਸ ਦੋ ਉਹਨਾਂ ਨੂੰ ਵੀ ਆ ਗਏ ਅਸੀਂ ਵੀ। ਮਿਲਣਾ ਸੀ ਇਹਨੇ ਕਿੱਡਾ ਉਹਨੂੰ। ਕੰਮ ਦਾ ਕੋਈ ਪਤਾ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਤੇ ਪ੍ਰਾਹੁਣਿਆਂ ਦਾ ਕਿੱਡੀ ਛੇਤੀ ਧਿਆਨ ਹੁੰਦਾ ਤੁਹਾਨੂੰ ਵੀ ਕੋਈ ਆਇਆ ਵਾ ਤੇ ਕੋਈ ਸਾਡੀਆਂ ਦੋ ਚਾਰ ਛੁੱਟੀਆਂ ਹੋਣੀਆਂ ਵਾ, ਕੋਈ 100-200 ਰੁਪਈਆ ਦੇ ਕੇ ਜਾਏਗਾ। ਏਦਾਂ ਦੇ ਬਹਾਨੇ ਨਾ ਲੱਭਿਆ ਕਰੋ ਚੰਗਾ। ਤੁਹਾਨੂੰ ਤੇ ਬਸ ਇਹੋ ਤਾਂਘ ਹੁੰਦੀ ਆ ਵੀ ਸਾਨੂੰ ਕਿਸੇ ਨੇ ਕੁਛ ਦੇ ਕੇ ਜਾਣਾ ਵਾ ਕਿ ਨਹੀਂ। ਉਦਾਂ ਹੀ ਤੁਹਾਡੀ ਮਾਂ ਕਰਦੀ ਆ।
ਤਾਈ ਜੀ, ਪੈਸਿਆਂ ਦਾ ਕੀ ਸੀ? ਉਹ ਤੇ ਮਾਸ ਮਿਲਣਾ ਸੀ ਆਪਾਂ, ਪੈਸੇ ਤੇ ਉਦਾਂ ਹੀ ਆ।
ਆਹੋ, ਪੈਸੇ ਉਦਾਂ ਹੀ ਆ, ਹੋਰ ਤੂੰ ਐਵੇਂ ਥੋੜਾ ਕਹਿਣ ਡਈ ਆ ਭੂਈ ਨਹੀਂ ਮਿਲ ਕੇ ਗਈ ਮੈਨੂੰ। ਹੁਣੇ ਤੈਨੂੰ 50 ਰੁਪਈਏ ਫੜਾ ਦਾਂ ਤੇ ਤੂੰ ਫੁੱਲੀ ਨਹੀਂ ਸਮਾਉਣਾ ਹੈਗਾ। ਜਾ ਚੱਲ ਜਾ ਮੇਰੇ ਲਾਗੋਂ, ਜਾ ਕੇ ਕੋਈ ਕੰਮ ਕੁੰਮ ਕਰ। ਕੰਮ ਕੋਈ ਕਰਨਾ ਨਹੀਂ ਆ, ਇਹ ਜੀ ਮੈਨੂੰ ਭੂਈ ਨਹੀਂ ਮਿਲ ਕੇ ਗਈ।
ਕੋਟਲਾ ਛਪਾਕੀ ਜਿਵੇਂ ਰਾਤ ਆਈ ਐ। ਆਈ ਐ ਜੀ, ਆਈ ਐ। ਜਿਹੜਾ ਅੱਗੜ ਪਿੱਛੜ ਘੁੰਮੇ ਉਹਦੀ ਸ਼ਾਮਤ ਆਈ ਐ। ਆਈ ਐ ਜੀ, ਆਈ ਐ। ਹੁਣ ਤੂੰ ਆ ਗਿਆ ਵਾ, ਓਦਾਂ ਤੂੰ ਸਾਨੂੰ ਆਪਣੇ ਸਾਈਕਲ ਤੇ ਹੂਟੇ ਨੀ ਲੈਣ ਦਿੱਤੇ ਸੀ।
ਸਾਈਕਲ ਦਾ ਤਾਂ ਸਾਰਾ ਪਵਾੜਾ ਮੈਂ ਘਰ ਛੱਡ ਆਇਆ ਹੁਣ।
ਪਤਾ ਮੈਨੂੰ, ਤੂੰ ਓਦਾਂ ਘਰ ਛੱਡ ਆਇਆ ਕਿ ਇਹ ਹੂਟੇ ਨਾ ਲੈ ਲੈਣ।
ਹੁਣ ਨੀ ਆਪਾਂ ਲੜਦੇ, ਭੈਣ ਭਰਾਵਾਂ ਵਾਂਗ ਖੇਡਾਂਗੇ।
ਪਤਾ ਮੈਨੂੰ ਤੂੰ ਕਿੰਨਾ ਖੇਲਣਾ, ਫੇਰ ਤੂੰ 2 ਮਿੰਟਾਂ ਬਾਅਦ ਨਾ ਤੂੰ ਕਹਿਣਾ ਨਹੀਂ ਲਿਆਓ ਫੇਰ, ਚਲੋ ਮੇਰਾ ਸਾਈਕਲ ਫੜਾ ਦੋ।
ਨਹੀਂ।
ਚੱਲ ਆ ਜਾ ਖੇਲਣਾ ਤੇ, ਬਹਿ ਜਾ, ਉਹਨੂੰ ਬਹਿਣ ਦੋ, ਬਹਿ ਜਾ।
ਕੋਟਲਾ ਛਪਾਕੀ ਜਿਵੇਂ ਰਾਤ ਆਈ ਐ।
ਆਈ ਐ ਜੀ, ਆਈ ਐ।
ਜਿਹੜਾ ਅੱਗੜ ਪਿੱਛੜ ਘੁੰਮੇ ਉਹਦੀ ਸ਼ਾਮਤ ਆਈ ਐ। ਆਈ ਐ ਜੀ, ਆਈ ਐ। ਕੋਟਲਾ ਛਪਾਕੀ ਜਿਵੇਂ ਰਾਤ ਆਈ ਐ। ਆਈ ਐ ਜੀ, ਆਈ ਐ।
ਨੀ ਨੀਤ, ਨੀ ਆ ਨੀ, ਤੂੰ ਐਸ ਵੇਲੇ ਤਕਾਲਸਾਂ ਦੇ ਵੇਲੇ ਕੀ ਖੇਡਣ ਡਈ ਇਹਨਾਂ ਦੇ ਨਾਲ? ਉੱਠ। ਤਕਾਲਸਾਂ ਦੇ ਵੇਲੇ ਇਹਨਾਂ ਆਪ ਤੇ ਸਿੱਧੀ ਮੱਤ ਲੈਣੀ ਨਹੀਂ, ਤੈਨੂੰ ਸਿੱਧੀ ਮੱਤ ਇਹਨਾਂ ਨੇ ਕਿੱਥੋਂ ਦੇਣੀ ਆ?
ਚਾਚੀ।
ਤੈਨੂੰ ਪਤਾ ਤੇ ਹੈਗਾ ਜਿੰਨੀ ਕੁ ਇਹਨਾਂ ਨੂੰ ਇਹਨਾਂ ਦੀ ਮਾਂ ਮੱਤ ਦਿੰਦੀ ਆ। ਮਾਂ ਨੂੰ
ਚਾਚੀ, ਆਹ ਗੱਲ ਤੇਰੀ ਬਿਲਕੁਲ ਸਹੀ ਆ। ਉਹ ਇਹਨੂੰ ਬੁੱਧ ਬਲੇਡ ਨੂੰ ਨਹੀਂ ਪਤਾ ਹੈਗਾ, ਐਡੀ ਵੱਡੀ ਵੇਖਾਂ ਹੋਈ ਦੀ ਉਹ, ਤੇ ਇਹਨੂੰ ਇਹ ਨਹੀਂ ਪਤਾ ਵੀ ਸ਼ਾਮਾਂ ਦੇ ਵੇਲੇ ਆਪਣੇ ਘਰ ਬਹੀਦਾ ਵਾ। ਕੀ ਨਿਆਣੇ ਇਕੱਠੇ ਕਰਕੇ ਤੇ ਵੇਖ ਇਹਨੇ ਬਿਠਾਏ ਆ, ਕਿੱਡੇ ਨਿਆਣੇ ਪੱਕੇ ਈ ਉਹ, ਪਤਾ ਨਹੀਂ ਇਹਨੇ ਕੀ ਪੜ੍ਹਾਇਆ ਵੀ ਉਹ ਹਜੇ ਵੀ ਨਹੀਂ ਉੱਠਣ ਡੇ। ਵੇਖ ਲਾ, ਇਹਨਾਂ ਨੂੰ ਮਾਸਾ ਸ਼ਰਮ ਨਹੀਂ ਹੈਗੀ ਇਹਨੂੰ ਵੀ ਮੈਂ ਕਿਤੇ ਅੰਦਰ ਬਵਾਂ। ਐਡੀ ਵੱਡੀ ਹੋਈ ਆ, ਤੇਰੀ ਹੁਣ ਆਹ ਮੁੰਡਿਆਂ 'ਚ ਖੇਡਣ ਦੀ ਉਮਰ ਵਾ? ਥੋੜ੍ਹੀ ਬਹੁਤੀ ਆਪਣੇ ਆਪ ਅਕਲ ਨੂੰ ਹੱਥ ਮਾਰਿਆ ਕਰ ਹਾਂ।
ਤਾਈ ਜੀ, ਮੈਂ ਤੇ ਓਦਾਂ ਖੇਡਣ ਡਈ ਸੀ।
ਨਹੀਂ, ਤੂੰ ਖੇਡਣ ਜੋਗੀ ਆ ਹੁਣ? ਤੂੰ ਇਹ ਦੱਸ ਪਹਿਲਾਂ ਮੈਨੂੰ। ਇਹਨੂੰ ਚਾਚੀ ਆਹ ਬਸ ਇਹਦੀ ਜ਼ਬਾਨ ਈ ਓ, ਐਡੀ ਲੰਮੀ ਇਹਦੀ ਮਾਂ ਨੇ ਜ਼ਬਾਨ ਵਧਾ ਛੱਡੀ ਐ ਇਹਦੀ। ਜਿੰਨਾ ਮਰਜ਼ੀ ਇਹ ਕੁੜੀ ਨੂੰ ਸਮਝਾਈ ਜਾਓ, ਪਰ ਇਹ ਨਹੀਂ ਸਮਝਦੀ ਹੈਗੀ। ਅਜੇ ਤੁਹਾਡੀ ਕੁੜੀ ਨੂੰ ਮਾੜਾ ਜਿਹਾ ਸਮਝਾਓ ਨਾ, ਉੱਠੇ ਵੇਲੇ ਵਿਚਾਰੀ ਉੱਠ ਕੇ ਤੇ ਤੁਰ ਪੈਂਦੀ ਆ, ਪਰ ਨਾ ਇਹਨੇ ਨਹੀਂ, ਵੇਖ ਲਾ, ਉੱਥੇ ਦੀ ਉੱਥੇ ਹੀ ਖਲੋਤੀ ਹੈ। ਕਿਤੇ ਉਹਨੂੰ ਮਾਸਾ ਵੀ ਸ਼ਰਮ ਆਉਂਦੀ ਵੀ ਮੈਂ ਹੁਣ ਹੀ ਚੱਲ ਜਾਂ ਅੰਦਰ।
ਨਹੀਂ ਤੇ ਇਹਦੀ ਮਾਂ ਨੂੰ ਚਾਹੀਦਾ ਨਾ ਥੋੜ੍ਹਾ ਬਹੁਤਾ ਸਮਝਾਇਆ ਕਰੇ, ਕਿੱਡੀ ਵੱਡੀ ਹੋ ਗਈ ਆ, ਆਪਣੇ ਬਰਾਬਰ ਹੋ ਗਈ ਆ, ਤੇ ਹੁਣ ਇਹਨੂੰ ਖੇਡਣ ਲਾ ਛੱਡਦੀ।
ਚਾਚੀ, ਮਾਂ ਨੂੰ ਕੀ ਹੋਣਾ ਚਾਹੀਦਾ? ਵੇਖਾਂ ਗੋਡੇ ਗੋਡੇ ਸੜਕ ਵਗਣ ਡਈ, ਲੋਕੀ ਆਉਂਦੇ ਜਾਂਦੇ ਵੇਖਦੇ, ਜਵਾਨ ਧੀ ਭੈਣ ਬੂਹੇ 'ਚ ਖਲੋਤੀ ਚੰਗੀ ਲੱਗਦੀ ਆ? ਪਰ ਉਹਨੇ ਤੇ ਇਹਨੂੰ ਕੁਛ ਕਹਿਣਾ ਹੀ ਨਹੀਂ ਆ। ਉਹ ਤੇ ਕਹਿੰਦੀ ਮੇਰੀ ਕੁੜੀ ਹਜੇ ਹੈ ਹੀ ਨਿੱਕੀ ਜਿਹੀ ਆ, 2.5 ਸਾਲਾਂ ਦੀ ਉਹ।
ਹੁਣ ਆਖਣ ਨੂੰ ਬੰਦਾ ਮਾਂ ਨੂੰ ਆਖੇ ਤੇ ਮਾਂ ਨੇ ਤੇ ਪੈਣਾ ਸਿਰ ਦੇ ਵਾਲਾਂ ਨੂੰ।
ਆਹੋ, ਚੱਲ ਨੀ ਤੂੰ ਵੀ ਅੰਦਰ, ਚੱਲ ਭੱਜ
ਕੋਈ ਨਬੀ ਹੋ ਜੇ ਤੇ ਫਿਰ ਜ਼ਿੰਮੇਵਾਰ ਕੌਣ ਵਾ?
ਚੱਲ ਤੂੰ ਵੀ ਅੰਦਰ। ਚਲੋ ਆਪੋ ਆਪਣੇ ਘਰਾਂ 'ਚ ਚਲੋ।
ਚੱਲ ਆ ਤੂੰ ਵੀ ਆ।
ਕਿੱਡਾ ਇਹਨਾਂ ਨੇ ਤਮਾਸ਼ਾ ਲਾਇਆ ਵਾ।
ਮੈਂ ਨਹੀਂ ਜਾਣਾ।
ਨਹੀਂ, ਕੋਈ ਨਹੀਂ, ਸਵੇਰੇ ਫੇਰ ਆ ਜੀਂ। ਸਿੱਧੀ ਮੱਤ ਲੈਣੀ ਤੂੰ ਇਹਨਾਂ ਦੇ ਕੋਲੋਂ ਆ, ਖੇਡ ਖੇਡ ਕੇ ਇਹਨਾਂ ਦੇ ਨਾਲ।
ਮੱਤ ਲੈਣੀ ਆ ਇੱਥੇ ਇਹਨੇ। ਹਾਂ, ਬੰਦਾ ਪੁੱਛੇ ਆਪਣੀ ਪੋਤਰੀ ਨੂੰ ਤੂੰ ਵੀ ਘਰ ਰੱਖਿਆ ਕਰ ਹਾਂ, ਉਹਨੂੰ ਵੀ ਘਲਾ ਛੱਡਦੀ ਆ ਵੀ ਜਾਓ ਉਹਨਾਂ ਦੇ ਬੂਹੇ ਮੱਲੋ ਜਾ ਕੇ, ਆਪਣੇ ਘਰ ਨਹੀਂ ਨਿਆਣੇ ਨੂੰ ਖੇਡਣ ਦੇਣਾ, ਉਧਰੋਂ ਉਧਰ ਹੀ ਤੁਰੇ ਫਿਰਦੇ ਆ ਤੇ ਕਸੂਰ ਆਣ ਕੇ ਸਾਡਿਆਂ ਦਾ ਕੱਢ ਦੇਣਾ ਵਾ। ਸਾਡੀ ਨੇ ਤਾਂ ਭਲਾ ਮਾਸਾ ਹੀ ਅਕਲ ਲਾਈ ਦੀ ਆ ਨਾ ਵੀ ਹੈ ਹੀ ਨਹੀਂ ਮਾਸਾ ਜਿੰਨੀ ਵੀ ਸ਼ਰਮ ਕਿਤੇ। ਆਉਂਦੇ ਜਾਂਦੇ ਲੋਕੀ ਵੇਂਹਦੇ ਆ, ਇਹਨੇ ਸਾਡਾ ਜਲੂਸ ਕੱਢਿਆ ਆ। ਉਹ ਕਾਹਦਾ ਮਰ ਗਿਆ, ਸਿਆਪਾ ਤੇ ਸਾਡੇ ਜੋਗਾ ਪੈ ਗਿਆ ਆ ਔਂਤਰਾ। ਲੋਕੀ ਸਾਨੂੰ ਗੱਲਾਂ ਕਰਦੇ ਆ ਵੀ ਨਿਆਣਿਆਂ ਦਾ ਧਿਆਨ ਨਹੀਂ ਰੱਖਦੇ ਹੈਗੇ, ਪਰ ਅਸੀਂ ਹੁਣ ਕੀ ਕਰੀਏ, ਸਾਡੇ ਤੇ ਵੱਸ ਦੀ ਗੱਲ ਨਹੀਂ ਹੈਗੀ। ਜੇ ਉਹ ਕੁੜੀ ਆਈ ਸੀ ਤੇ ਉਹਨੇ ਵੀ ਉਹਨੂੰ ਕੱਖ ਨਹੀਂ ਸਮਝਾ ਕੇ ਗਈ ਹੈਗੀ। ਕੀ ਕਰਾਂ ਹੁਣ ਮੈਂ? ਛੱਤੀ ਛੱਤੀ ਮੈਨੂੰ ਉਹ ਗੱਲਾਂ ਕਰਕੇ ਗਈ ਆ। ਇਹਨੂੰ ਤਾਂ ਮੈਂ ਦੱਸਦੀ ਆ ਨਾ ਮੱਤ ਜਰਾ ਕੁ। ਇਹਨੂੰ ਆਪਣੇ ਆਪ ਨਹੀਂ ਪਤਾ ਹੁੰਦਾ ਵੀ ਮੈਂ ਕੁੜੀਆਂ ਨੂੰ ਡੱਕਾਂ ਕਿਤੇ। ਇਹ ਗਈ ਕਿੱਥੇ ਆ ਭਲਾ?
ਇੱਥੇ ਤੇ ਹੈ ਨਹੀਂ ਆ। ਆਵਾਜ਼ ਆਉਣ ਡਈ ਆ, ਮੈਨੂੰ ਲੱਗਦਾ ਇਹ ਕੋਠੇ ਤੇ ਚੜ੍ਹੀ ਆ। ਇਹਨੂੰ ਲਿਆਉਣੀ ਮੈਂ ਫੜ ਕੇ ਥੱਲੇ।
ਝਾੜੂ ਵੀ ਲਾਉਣ ਵਾਲਾ ਵਾ। ਤੇ ਦਿਨੇ ਤੇ ਧੁੱਪ ਬੜੀ ਹੁੰਦੀ, ਦਿਨੇ ਤੇ ਕੋਠੇ ਤੇ ਝਾੜੂ ਨਹੀਂ ਲੱਗਦਾ। ਮੈਂ ਸੋਚਿਆ ਚੱਲ ਇਸ ਵੇਲੇ ਲਾ ਲੈਨੀ ਆ। ਇੱਕ ਤੇ ਨਾ ਤਾਰ ਦਾ ਵੀ ਬੜਾ ਪੰਗਾ ਵਾ, ਤਾਰ ਵੀ ਸਾਰੀ ਖਿੱਲਰੀ ਆ। ਸਮਝ ਨਹੀਂ ਆਉਂਦੀ ਕੀ ਕਰਾਂ। ਇੱਕ ਤਾਂ ਨਿਆਣੇ ਦਾ ਬੜਾ ਡਰ ਲੱਗਦਾ ਜੇ ਕਿਤੇ ਕੋਠੇ ਚੜ੍ਹ ਜਾਣ ਤੇ ਬੱਤੀ ਦਾ ਕੰਮ ਵਾ। ਚੱਲ ਇੱਕ ਵਾਰ ਝਾੜੂ ਲਾ ਕੇ ਨਾ ਫਿਰ ਤਾਰ ਨੂੰ ਵਲੇਟਦੀ ਆਂ। ਬੱਜਰ ਹੀ ਬੜਾ ਵਾ ਤੇ।
ਨੀ ਵੱਡੀਏ ਕਾਮੀਏ, ਥੋੜ੍ਹੀ ਸ਼ਰਮ ਕਰ ਲਿਆ ਕਰ। ਗੁਰਦੁਆਰੇ ਬਾਬਾ ਬੋਲਣ ਡਿਆ ਵਾ, ਰਹਿਰਾਸ ਦਾ ਵੇਲਾ ਆ, ਥੋੜ੍ਹਾ ਬਹੁਤਾ ਦਿਮਾਗ ਤੋਂ ਕੰਮ ਲੈ ਲਿਆ ਕਰ। ਲੋਕੀ ਇਸ ਵੇਲੇ ਘਰ 'ਚ ਪਾਠ ਪੂਜਾ ਕਰਦੇ ਆ ਤੇ ਤੂੰ ਕੋਠੇ ਚੜ੍ਹ ਕੇ ਝਾੜੂ ਫੇਰਨ ਡਈ ਆ। ਤੂੰ ਨਾ ਕਲੈਣੀਏ ਜੀਏ ਕੋਈ ਕੰਮ ਚੱਜ ਦਾ ਕਰੀਂ। ਉਹ ਕੁੜੀਆਂ ਨੂੰ ਵੇਖ ਜਾ ਕੇ ਕੀ ਸੜਕ ਤੇ ਤਮਾਸ਼ਾ ਲਾਇਆ ਈ ਉਹਨੇ। ਚਾਚੀ ਮੈਨੂੰ ਬੱਤੀ ਬੱਤੀ ਗੱਲਾਂ ਕਰਕੇ ਗਈ ਆ। ਉਹਨੇ ਮੇਰੀ ਉਹ ਬੇਇੱਜ਼ਤੀ ਕੀਤੀ ਆ ਜਿਹੜੀ ਕਦੀ ਕਿਸੇ ਨੇ ਕੀਤੀ ਨਾ ਹੋਵੇ।
ਦੀਦੀ, ਸਵੇਰੇ ਤੁਹਾਨੂੰ ਪਤਾ ਧੁੱਪ ਚੜ੍ਹ ਜਾਂਦੀ ਕੰਮ ਨੂੰ ਤੇ ਛੱਤ ਸਾਰੀ ਹੁਣ ਨਾਲੇ ਤੁਸੀਂ ਆਂਦੇ ਕਿ ਛੱਤ ਹੁਣ ਸਾਰਾ ਘੱਟਾ ਹਵਾ ਦਾ ਉੱਡ ਕੇ ਆਉਂਦਾ, ਰੇਤ ਪਾਣੀ। ਤੇ ਮੈਂ ਸੋਚਣ ਡਈ ਚੱਲ ਇੱਕ ਵਾਰੀ ਝਾੜੂ ਘੁੱਟ ਕੇ ਲਾ ਲੈਨੀ ਆ। ਤੇ ਉਹ ਤੇ ਹੁਣ ਇੱਕਦਮ ਬਾਬਾ ਬੋਲਣ ਡਿਆ ਪਿਆ, ਮੈਂ ਰੱਖ ਦੇਣ ਲੱਗੀ ਝਾੜੂ, ਬਸ ਲੱਗ ਗਿਆ ਵਾ।
ਆਹੋ, ਸਵੇਰ ਦਾ ਸੂਰਜ ਚੜ੍ਹਿਆ ਸੀ ਤੇ ਇੱਕਦਮ ਹੀ ਡੁੱਬ ਗਿਆ ਆ। ਹੁਣ ਸਾਹਮਣੇ ਕੋਠੇ ਚੜ੍ਹਨਾ, ਹੁਣ ਮੈਂ ਚੱਲ ਜਾਂਗਾ, ਹਨਾ?
ਤੁਹਾਨੂੰ ਪਤਾ ਤਾਂ ਹੈਗਾ ਕਿ ਸਵੇਰ ਦੇ ਵੀ ਸੁੱਖ ਦੀਦੀ ਹੁਣੇ ਸੀ ਤੇ ਉਹ ਚਾਹ ਪਾਣੀ ਪਿਆਲਦਾ ਇੰਨਾ ਟਾਈਮ ਲੱਗ ਗਿਆ, ਘੜੀ ਉਹਨਾਂ ਲਾਗੇ ਬਹਿਣਾ ਪਿਆ। ਤੇ ਹੁਣ ਮਾੜਾ ਮਾੜਾ ਕੰਮ ਤੁਹਾਨੂੰ ਪਤਾ ਰਹਿ ਜਾਂਦਾ ਵਾ। ਤੇ ਜੇ ਨਿਆਣੇ ਆ ਤੇ ਨਿਆਣੇ ਬਾਹਰ ਖੇਡਣ ਡਏ, ਨਿਆਣਿਆਂ ਨੂੰ ਕੀ ਹੋਇਆ ਵਾ?
ਬਹਾਨੇ ਤੇ ਕੋਈ ਨਾ ਤੇਰੇ ਕੋ ਬਣਾਉਣਾ ਸਿੱਖੇ, ਤੈਨੂੰ ਤੇ ਪਤਾ ਹੀ ਕੱਖ ਨਹੀਂ ਵੀ ਕੀ ਹੋਇਆ ਵਾ। ਆ ਸਾਹਮਣੇ ਹੈਗਾ ਆ ਸੜਕ ਤੇ ਓਹਲੇ ਉੱਥੇ ਖੇਡਣ ਡੀਆਂ ਸੀ, ਹੈਂ। ਚਾਚੀ ਆਈ, ਉਹ ਉਹਨੇ ਬੇਇੱਜ਼ਤੀ ਕੀਤੀ, ਉਹ ਉਹਨੇ ਗੱਲਾਂ ਕੀਤੀਆਂ ਜਿਹੜੀਆਂ ਕਦੀ ਕਿਸੇ ਨੇ ਕੀਤੀਆਂ ਨਾ ਹੋਏ। ਤੈਨੂੰ ਪਤਾ ਨਾ ਮੈਂ ਕਦੀ ਕਿਸੇ ਕੋ ਗੱਲ ਨਹੀਂ ਸੁਣੀ ਹੈਗੀ। ਉਹਨੇ ਮੈਨੂੰ ਬਹੁਤ ਗੱਲਾਂ ਸੁਣਾਈਆਂ ਈ ਓ, ਤੇ ਸਾਰੀਆਂ ਤੇਰੀ ਕੁੜੀ ਦੀ ਵਜ੍ਹਾ ਨਾਲ ਹੋਈਆਂ ਵਾ। ਜਵਾਨ ਜਹਾਨ ਹੋਈ ਦੀ ਆ, ਉਹਨੂੰ ਥੋੜ੍ਹੀ ਸ਼ਰਮ ਸਿਖਾਇਆ ਕਰ ਵੀ ਅੰਦਰ ਬੈਠਿਆ ਕਰ ਆਪਣੇ ਆਪਣੇ, ਬੰਦਾ ਅੰਦਰ ਬਹਿੰਦਾ ਵਾ। ਧੀਆਂ ਨੂੰ ਲੋਕੀ ਵੈਸੇ ਹੀ ਨਹੀਂ ਬਾਹਰ ਨਿਕਲਣ ਦਿੰਦੇ, ਤੂੰ ਓਦਾਂ ਹੀ ਵਾਰਾ ਛੱਡ ਛੱਡਨੀ ਆ, ਜਿੱਥੇ ਮਰਜ਼ੀ ਤੁਰੀਆਂ ਫਿਰਨ। ਕਿੰਨੇ ਗਵਾਂਢੋਂ ਮੁੰਡੇ ਇਕੱਠੇ ਕਰਕੇ ਤੇ ਡਈ ਸੀ ਉਹ ਉੱਥੇ ਉਹਨਾਂ ਨੂੰ ਬਿਠਾ ਕੇ ਖਿਡਾਉਣ।
ਬਸ ਕਰੋ ਦੀਦੀ, ਬਸ ਕਰੋ। ਇੰਨੀ ਛੋਟੀ ਜਿਹੀ ਹੈਗੀ ਆ, ਤੁਸੀਂ ਕਿੱਦਾਂ ਕਿੱਦਾਂ ਦੇ ਇਲਜ਼ਾਮ ਲਾਉਂਦੇ ਰਹਿੰਦੇ ਈ ਓ। ਉਹ ਤੇ ਖੇਡਣ ਡਈਆਂ ਨਿਆਣੀਆਂ, ਟਿਊਸ਼ਨ ਤੇ ਤੁਸੀਂ ਨਹੀਂ ਉਹਨਾਂ ਨੂੰ ਜਾਣ ਦਿੰਦੇ। ਜਿੰਨਾ ਪੜ੍ਹ ਸਕਦੇ ਦੋਵੇਂ ਭੈਣਾਂ ਇੱਕ ਦੂਜੇ ਨੂੰ ਪੜ੍ਹਾਉਂਦੀਆਂ ਤੇ ਨਾਲੇ ਪੜ੍ਹਦੀਆਂ ਵਾ। ਜੇ 10 ਮਿੰਟ ਨਿਆਣਿਆਂ ਨਾਲ ਖੇਡ ਲਿਆ ਤੇ ਨਿੱਕੇ ਨਿੱਕੇ ਉਹ ਸਾਰੇ ਭੈਣ ਭਰਾ ਵਾ, ਕਿੱਦਾਂ ਦੀਆਂ ਗੱਲਾਂ ਕਰਦੇ
ਜੇ ਹੁਣ ਤੋਂ ਹੀ ਸਮਝਾਏਂਗੀ ਨਾ, ਫੇਰ ਹੀ ਭੈਣ ਭਰਾ ਰਹਿੰਦੇ ਹੁੰਦੇ ਆ। ਆਹੋ, ਭੈਣ ਭਰਾ ਚੜ੍ਹੇ ਆ ਜਿਹੜੇ ਤੈਨੂੰ। ਅੱਜ ਕੱਲ੍ਹ ਨਹੀਂ ਨਿਆਣਿਆਂ ਨੂੰ ਕੋਈ ਪਤਾ ਲੱਗਦਾ ਹੁੰਦਾ ਚੰਗਾ। ਥੋੜ੍ਹਾ ਜਿਹਾ ਉਹਦੇ ਵੱਲ ਧਿਆਨ ਦਿਆ ਕਰ। ਤੈਨੂੰ ਆਪਣੇ ਆਪ ਤੇ ਹੈ ਨਹੀਂ ਆ ਹੋਸ਼ ਮਾਸਾ ਵੀ। ਤੈਨੂੰ ਜਿੱਦਾਂ ਆਪਣੇ ਆਪ ਨੂੰ ਬਾਹਰ ਦੀ ਹਵਾ ਲੱਗਦੀ ਜਾਂਦੀ ਆ ਨਾ, ਓਦਾਂ ਹੀ ਤੂੰ ਕੁੜੀਆਂ ਨੂੰ ਵਿਗਾੜ ਦੇਣਾ, ਮੈਨੂੰ ਪਤਾ ਵਾ। ਤੇ ਮੁੜ ਕੇ ਗੱਲਾਂ ਸਾਨੂੰ ਕਰਨੀਆਂ ਲੋਕਾਂ ਨੇ, ਤੈਨੂੰ ਤੇ ਕਿਸੇ ਨੇ ਪੁੱਛਣਾ ਵੀ ਹੈ ਨਹੀਂ।
ਤੇ ਉਹ ਕਿਤੇ ਕਿੱਡੀ ਕੁ ਵੱਡੀ ਹੋ ਗਈ ਆ, 12 ਸਾਲਾਂ ਦੀ ਸਾਰੀ ਉਹ ਹੈਗੀ ਆ। ਉਹ ਤੁਸੀਂ ਲੰਬਾਈ ਵੇਖ ਕੇ ਕਹਿੰਦੇ ਕਿ ਇੰਨੀ ਵੱਧ ਗਈ ਆ, ਇੰਨੀ ਵੱਧ ਗਈ ਆ। ਤੁਹਾਨੂੰ ਪਤਾ ਸਾਰੀ ਉਮਰ ਤੇ ਨਿਆਣੇ ਨੇ ਟੈਨਸ਼ਨ ਲੈਣੀ ਹੁੰਦੀ ਆ। ਆਪਣੇ ਮਾਂ ਪਿਓ ਦੇ ਘਰ ਹੀ ਆ, ਜੇ ਨਿਆਣੇ ਨੇ ਆਪਣੇ ਮਾਂ ਪਿਓ ਦੇ ਘਰ ਵੀ ਨਾ ਖੇਡਿਆ ਤੇ ਬੱਚਾ ਕੀ ਕਰੂਗਾ?
ਆਹੋ, ਮਾਂ ਪਿਓ ਦੇ ਘਰ ਹੀ ਆ ਕਿ ਮਾਂ ਪਿਓ ਦੇ ਘਰ ਹੀ ਅਕਲ ਸਿਖਾਈ ਜਾਂਦੀ ਆ। ਆਏ ਆਪਣੇ ਵੱਲ ਹੀ ਵੇਖ ਲਾ ਹੁਣ, ਕਿਤੇ ਸਿਰ ਢੱਕਿਆ ਈ ਓ, ਕਿਤੇ ਇੰਨਾ ਨਹੀਂ ਪਤਾ ਹੈਗਾ ਤੈਨੂੰ ਵੀ ਮੈਂ ਛੱਤ ਦੇ ਉੱਤੇ ਚੜ੍ਹੀ ਆ, ਆਂਢ ਗੁਆਂਢ ਵੇਂਹਦੇ ਹੋਣਗੇ ਤੇ ਕੀ ਕਹਿੰਦੇ ਹੋਣਗੇ ਵੀ ਉਹ ਹੀ ਵਿਪਨ ਦੀ ਭਰਜਾਈ ਚੜ੍ਹੀ ਓ ਕੋਠੇ ਤੇ, ਨਾ ਕਿਤੇ ਉਹਨੇ ਸਿਰ ਢੱਕਿਆ ਈ ਓ। ਜਦੋਂ ਦਾ ਬੰਦਾ ਮਰ ਗਿਆ ਨਾ, ਇਹਨੂੰ ਤੇ ਹਵਾ ਹੀ ਲੱਗ ਗਈ ਆ ਬਸ।
ਲੋਕੀ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਆ, ਫਿਰ ਮੁੜ ਕੇ ਤੂੰ ਆਣ ਕੇ ਅੰਦਰ ਤੇ ਅੱਥਰੂ ਟੇਰ ਕੇ ਦੱਸਣ ਡੈ ਪੈਣਾ ਸਾਨੂੰ। ਸਾਨੂੰ ਵੀ ਕਿਸੇ ਪਾਸੇ ਮੂੰਹ ਕੱਢਣ ਜੋਗੇ ਛੱਡ ਛੱਡ, ਕਿ ਸਾਡੇ ਵੈਰ ਹੀ ਪਈ ਰਹਿਣਾ ਤੂੰ।
ਦੀਦੀ, ਅੱਜ ਤੱਕ ਮੈਂ ਜੋ ਵਿਆਹੀ ਆਈ, ਮੈਨੂੰ ਕਦੇ ਨਹੀਂ ਕਿਸੇ ਨੇ ਸਿਰ ਢੱਕਣ ਵਾਸਤੇ ਕਿਹਾ, ਨਾ ਕਦੇ ਸਾਬੇ ਨੇ ਕਿਹਾ ਤੇ ਨਾ ਕਦੇ ਵਿਪਨ ਭਾਜੀ ਨੇ ਕਿਹਾ ਵਾ। ਉਹ ਆਂਦੇ ਕਿ ਜਿੱਦਾਂ ਦੀ ਸਾਨੂੰ ਨੂਰ ਵਾ ਨਾ, ਇਦਾਂ ਦੀ ਸਾਨੂੰ ਤੂੰ ਵਾ, ਤੇ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਆ। ਆਹ ਤੁਸੀਂ ਵੱਖਰੀ ਗੱਲ ਕੱਢ ਕੇ ਬਹਿ ਗਏ ਉਹਨਾਂ ਲੀੜੇ ਵਾਲੀ।
ਤੇ ਤੂੰ ਵੀ ਫਿਰ ਉਹਨਾਂ ਨਾਲ ਖੇਡਣ ਡੈ ਪਾ ਸੜਕ ਤੇ। ਜੇ ਤੂੰ ਹੀ ਨੂਰ ਆ ਤੇ ਫਿਰ ਤੂੰ ਹੀ ਜਾ, ਤੂੰ ਇੱਥੇ ਝਾੜੂ ਲੈ ਕੇ ਕਾਹਨੂੰ ਬੈਠੀ ਆ? ਜਾ ਜਾ ਕੇ ਖੇਡੋ ਮੱਲੋ, ਮਾਵਾਂ ਧੀਆਂ ਖੇਡਣ ਚੱਲ ਜਿਆ ਕਰੋ ਚੰਗਾ, ਕਿਕਲੀਆਂ ਪਾਓ ਸੜਕਾਂ ਤੇ ਖਲੋ ਕੇ।
ਚੱਲ ਕੋਈ ਗੱਲ ਨਹੀਂ ਦੀਦੀ, ਚੁੱਪ ਕਰ ਜਾਓ, ਇੱਥੇ ਸਾਰਿਆਂ ਨੂੰ ਤਮਾਸ਼ਾ ਨਾ ਸੁਣਾਓ, ਸਾਰੇ ਵੇਖੋ ਵੇਖਣ ਡੇ ਆ। ਸਿਰ ਦੀ ਗੱਲ ਆ ਨਾ, ਮੈਂ ਸਿਰ ਵੀ ਢੱਕ ਲੈਣੀ ਆ ਤੇ ਝਾੜੂ ਤੇ ਮੈਂ ਉਦਾਂ ਵੀ ਨਹੀਂ ਲਾਉਣਾ, ਮੈਨੂੰ ਪਤਾ ਲੱਗ ਗਿਆ ਤੇ ਕਾਲਸੇ ਵੇਲਾ ਮੈਂ ਲੱਗੀ ਹੇਠਾਂ ਹੀ ਆਉਣ ਲੱਗੀ ਸੀ।
ਤੇ ਫਿਰ ਕਾਹਦੇ ਤੇ ਦੂਓ ਦੂ ਦੂਓ ਦੂ ਚੜਾਈ ਜਾਣ ਡਈ ਸੀ ਝਾੜੂ ਨੂੰ, ਉਦੋਂ ਦਾ ਛੱਡਿਆ ਤੇ ਗਿਆ ਨਾ ਤੇਰੇ ਕੋ, ਤਾਂ ਤੇ ਕਹਿੰਦੀ ਹੁਣੇ ਹੀ ਦਿਨ ਡੁੱਬਿਆ ਆ, ਇੱਕਦਮ ਹੀ ਡੁੱਬ ਗਿਆ ਤੇਰੇ ਲਈ। ਹੱਦ ਹੀ ਹੋ ਗਈ ਏ ਤੇਰੀ ਤੇ।
ਕੁੱਖ ਨਹੀਂ ਹਾਲ ਦੀਦੀ ਦਾ ਵੀ। ਮੈਂ ਤੇ ਇਹ ਸੋਚਿਆ ਕਿ ਚੱਲ ਐ ਵੇਲੇ ਥੋੜਾ ਝਾੜੂ ਲਾ ਲੈਨੀ ਆ, ਹਾਲੇ ਕਿਹੜਾ ਬਾਬਾ ਬੋਲਣ ਡਿਆ ਵਾ, ਹਾਲੇ ਤਾਂ ਹੈਗਾ ਸੀ ਦਿਨ ਵਿੱਚ, ਸਾਰਾ ਦਿਨ ਆਣ ਕੇ ਖਰਾਬ ਕਰਤਾ ਵਾ। ਕੋਈ ਨਾ, ਨਿੱਕੀ ਨਿੱਕੀ ਗੱਲ ਦਾ ਬਹਾਨਾ ਲੱਭਦੇ ਰਹਿੰਦੇ ਆ। ਮੈਨੂੰ ਤੇ ਇਹ ਹੈਰਾਨੀ ਆਉਂਦੀ ਆ ਕਿ ਨੂਰ ਇੰਨੀ ਛੋਟੀ ਜਿਹੀ ਨੂਰ ਵਾ ਤੇ ਕਿੱਦਾਂ ਦੇ ਇਲਜ਼ਾਮ ਲਾਉਂਦੇ ਰਹਿੰਦੇ ਆ। ਜੇ ਆਹੀ ਆਪਣਾ ਧੀ ਪੁੱਤ ਹੋਵੇ ਤਾਂ ਇੱਦਾਂ ਦੇ ਇਲਜ਼ਾਮ ਲਾਉਣ ਇਹ। ਇਹੀ ਆ ਨਾ ਫਿਰ ਬੇਗਾਨੀ ਸਮਝ ਛੜੀ ਨਾ, ਇਹ ਤੋਂ ਹੀ ਪਤਾ ਲੱਗਦਾ ਚਾਚੇ ਤਾਇਆਂ ਦਾ ਕਿ ਚਾਚੇ ਤਾਏ ਸਰੀਕਾ ਇੱਦਾਂ ਹੀ ਬਣਦੇ ਆ ਨਾ। ਪਰ ਮੈਂ ਤੇ ਚਾਹੁੰਦੀ ਨਹੀਂ ਕਿ ਇਹ ਚੀਜ਼ ਹੋਵੇ, ਮੈਂ ਤਾਂ ਨਹੀਂ ਕਿ ਮੇਰੇ ਬੱਚਿਆਂ ਦਾ ਮੋਹ ਤੇ ਮੇਰੇ ਨਾਲ ਵੀ ਵੱਧ ਇਹਨਾਂ 'ਚ ਪਵੇ। ਪਰ ਜਿੱਦਾਂ ਪੂਜਾ ਦੀਦੀ ਕਰਦੀ ਹੈ ਨਾ, ਮੋਹ ਤੇ ਕੀ ਪੈਣਾ ਵਾ, ਬੱਚਿਆਂ ਦਾ ਪਤਾ ਨਹੀਂ ਕੀ ਬਣਨਾ ਵਾ, ਕੀ ਮੇਰੀਆਂ ਧੀਆਂ ਦਾ ਹੋਣਾ, ਮੈਨੂੰ ਕੁਛ ਨਹੀਂ ਪਤਾ ਲੱਗਦਾ ਕੀ ਸਾਡੇ ਕਰਮਾਂ 'ਚ ਵਾ।
ਇੰਨੀ ਕੁ ਇਹਦੀ ਸੇਵਾ ਰੋਜ਼ ਹੁੰਦੀ ਰਹੇ ਨਾ, ਫਿਰ ਚੰਗੀ ਰਹਿੰਦੀ ਆ। ਉਦਾਂ ਇੱਕ ਗੱਲ ਆ, ਕੰਮ ਤੇ ਸਾਰਾ ਕਰ ਲੈਂਦੀ ਆ, ਭਾਵੇਂ ਰੋਂਦੀ ਕਰਦੀ ਆ, ਪਰ ਹੈ ਤੇ ਕਲੈਣੀ ਆ ਨਾ, ਗਿਣੀ ਤੇ ਇਹਨੇ ਕਲੈਣੀ ਜਾਣਾ ਵਾ। ਦਿਓਰ ਮੇਰੇ ਨੂੰ ਆਉਂਦੀ ਖਾ ਗਈ ਆ ਇਹ। ਸਾਨੂੰ ਕੀ ਲੱਗੇ, ਕੰਮ ਵਾਲੀ ਸਹੀ ਘਰ 'ਚ।
ਮੇਰਾ ਤਾਂ ਨਾ ਥੱਲੇ ਵੀ ਉਤਰਨ ਨੂੰ ਜੀਅ ਨਹੀਂ ਕਰਨ ਡਿਆ, ਹੁਣ ਮੈਨੂੰ ਫੇਰ ਡਰ ਲੱਗਣ ਡਿਆ ਵਾ। ਦੀਦੀ ਆਪ ਇੰਨਾ ਬੋਲੇ ਆ ਨਾ, ਹੁਣ ਦੱਸ ਹੁਣ ਨਹੀਂ ਰਹਿ ਰਸ ਦਾ ਟਾਈਮ, ਹੁਣ ਹਲੇ ਵੀ ਨਹੀਂ ਬੋਲਣੋਂ ਹਟਣ ਡੇ, ਘਰ ਅੰਦਰ ਚਲ ਗਏ ਤਾਂ ਵੀ ਬੋਲੀ ਜਾਣ ਡੇ ਆ। ਆਪ ਇੰਨਾ ਬੋਲੇ ਆ ਨਾ, ਹੁਣ ਵੇਖੀ ਵਿਪਨ ਭਾਜੀ ਆਉਣਾ ਨਾ, ਉਹਨੂੰ ਵੀ ਆਉਂਦਾ ਇਹਨਾਂ ਨੇ ਚੁੱਕਣਾ ਚਾੜਨੀ ਆ, ਉਹਨਾਂ ਨੇ ਵੀ ਨਾਲ ਉਹਨਾਂ ਹੀ ਸਾਵਾਂ ਹੀ ਬੋਲਣਾ ਵਾ। ਮੈਨੂੰ ਸਮਝ ਨਹੀਂ ਆਉਂਦੀ ਇਹ ਚਾਹੁੰਦੇ ਕੀ ਆ। ਜੇ ਨਿਆਣੇ ਖੇਡਦੇ ਆ ਤੇ ਨਿਆਣਿਆਂ ਨੂੰ ਵੀ ਨਹੀਂ ਖੇਡ ਵੇਖ ਜਰਦੇ, ਉਹਨਾਂ ਨੇ ਮੈਨੂੰ ਵੀ ਕੁਛ ਨਾ ਕੁਛ ਕਹੀ ਜਾਣਾ ਵਾ। ਪਰ ਇੱਕ ਗਲਤੀ ਮੇਰੀ ਵੀ ਹੈਗੀ ਆ ਨਾ, ਮੈਨੂੰ ਵੀ ਨਾ ਸਿਰ 'ਤੇ ਲੀੜਾ ਲੈ ਲੈਣਾ ਚਾਹੀਦਾ ਵਾ। ਮੈਂ ਸਿਰ 'ਤੇ ਲੀੜਾ ਨਹੀਂ ਨਾ ਲਿਆ, ਅੱਜ ਤੇ ਇਹ ਗੱਲਾਂ ਕਰ ਲੈਣ ਨੂੰ। ਚੱਲ ਜਾਣਾ ਤਾਂ ਪੈਣਾ ਹੀ ਆ ਨਾ, ਘਰ ਜਾਇਆ ਗੁਜ਼ਾਰਾ ਹੋਣਾ ਅੰਦਰ।
ਬਹੁਤਾ ਹੀ ਦਿਮਾਗ ਖਰਾਬ ਕੀਤਾ ਇਹਨੇ ਮੇਰਾ ਤੇ, ਹੱਦ ਹੀ ਹੋ ਗਈ ਐ ਇਹਦੇ ਵਾਲੀ। ਸਿਰ ਪੀੜ ਲਾ ਹਟਦੀ ਆ। ਇੱਕ ਉਹ ਹੀ ਫੇਰਾ ਤੋਰਾ ਜਿਹਾ ਮਾਰ ਕੇ ਚਲ ਗਈ ਆ। ਇਹਦੀ ਵੀ ਜਰਾ ਕੁ ਖਬਰ ਲੈਣੀ ਆ ਵੀ ਇਹਨੇ ਤੇ ਮੈਨੂੰ ਕੁਛ ਦੱਸਿਆ ਨਹੀਂ ਆ, ਇਹ ਵੀ ਉਦਾਂ ਹੀ ਗੱਲਾਂ ਬਾਤਾਂ ਕਰਕੇ ਗਾਂਹ ਗਈ ਆ। ਪੁੱਛਾਂ ਤਾਂ ਸਹੀ ਇਹਦੇ ਨਾਲ ਕਿਹੜੀਆਂ ਗੱਲਾਂ ਕੀਤੀਆਂ ਇਹਨੇ। ਵੇਹਨੀ ਆ ਭਲਾ ਇਹ ਵੀ ਕੁਛ ਬਕਦੀ ਆ ਕਿ ਨਹੀਂ। ਬੈਲ ਤੇ ਗਈ ਆ ਪੂਜਾ, ਸਾਰੀਆਂ ਗੱਲਾਂ ਬਕਾ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਈ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਾ। ਮੈਂ ਕਿਹਾ ਸੁੱਖ ਉਦਾਂ ਹੀ ਭੱਜੋ ਭਜਾਲੀ 'ਚ ਚਲ ਗਈ ਆ, ਨਾ ਕਿਤੇ ਜਾ ਕੇ ਫੋਨ ਕੀਤਾ ਨਾ ਕੁਛ। ਮੈਂ ਚੱਲ ਫੋਨ ਕਰਕੇ ਪੁੱਛਾਂ ਤਾਂ ਸਹੀ।
ਏਦਾਂ ਹੀ ਬਸ ਟਾਈਮ ਨਹੀਂ ਲੱਗਾ ਤੇ।
ਅੱਛਾ ਅੱਛਾ, ਠੀਕ ਠਾਕ ਪਹੁੰਚ ਗਏ ਨਾ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਉਹ ਸੱਚ ਮੇਰੀ ਗੱਲ ਸੁਣ।
ਹਾਂਜੀ ਭਾਬੀ।
ਮੈਨੂੰ ਤੇ ਪੁੱਛਣ ਦਾ ਚੇਤਾ ਹੀ ਭੁੱਲ ਗਿਆ। ਮੈਂ ਕਿਹਾ ਵੀ ਇਹਨੇ ਕੋਈ ਗੱਲ ਕੀਤੀ ਫਿਰ ਪੰਮ ਨੇ ਕਿ ਨਹੀਂ? ਤੂੰ ਕਹਿੰਦੀ ਸੀ ਨਾ ਮੈਂ ਪੁੱਛ ਕੇ ਆਣ ਕੇ ਦੱਸਣੀ ਆ, ਮੁੜ ਕੇ ਤੂੰ ਕੁਛ ਦੱਸਿਆ ਹੀ ਨਹੀਂ ਮੈਨੂੰ।
ਉਹਨੇ ਤਾਂ ਜਿਹੜੀ ਚੱਲ ਕੀਤੀ ਕੀਤੀ ਗੱਲ, ਉਹ ਛੱਡੋ ਭਾਬੀ ਜੀ, ਇੱਥੇ ਤਾਂ ਨਵਾਂ ਹੀ ਪੰਗਾ ਪੈ ਜਾਣਾ ਸੀ ਜੇ ਮੈਂ ਇੱਥੋਂ ਛੇਤੀ ਛੇਤੀ ਨਾ ਤੁਰਦੀ ਇਹਨਾਂ ਨੂੰ ਲੈ ਕੇ ਤੇ।
ਕਿਉਂ, ਕੀ ਗੱਲ ਹੋ ਗਈ ਆ? ਐਸਾ ਕੀ ਹੋ ਗਿਆ ਜਿਹੜਾ ਚ ਪੰਗਾ ਹੀ ਪੈ ਜਾਣਾ ਸੀ?